ਜਾਇਜ਼ ਰੇਟ ਦੀ ਫੁੱਲ ਗਾਰੰਟੀ ਆ ਵੀ ਵੀਰਾਂ ਤੋਂ ਜਾਇਜ਼ ਰੇਟ ਕੋਈ ਲਾ ਨਹੀਂ ਸਕਦਾ, ਫੁੱਲ ਗਾਰੰਟੀ ਹੈ ਜੀ।
ਹਾਂਜੀ ਹਾਂਜੀ, ਫੁੱਲ ਗਰੰਟੀ ਹੈ। ਇੱਕ ਨੰਬਰ ਕੰਮ ਹੋਊਗਾ, ਤਸੱਲੀ ਬਖਸ਼ ਕੰਮ ਹੋਊਗਾ ਜੀ।
ਹਾਂ, ਤਸੱਲੀ ਬਖਸ਼ ਕੰਮ ਹੋਊਗਾ।
ਹੈਵੀ ਕੰਮ ਕਰਦੇ ਹਾਂ ਆਪਾਂ, ਕੋਈ ਨੋਰਮਲ ਕੰਮ ਨਹੀਂ ਕਰਦੇ। ਸਟੀਲ ਦਾ ਹੀ, ਸਟੀਲ ਦੇ ਰੇਲਿੰਗ ਹੋ ਗਈ, ਜਿੱਦਾਂ ਕਿ ਜੰਗਲੇ ਹੋ ਗਏ, ਸਟੀਲ ਦੇ ਗੇਟ ਹੋ ਗਏ, ਐਲੂਮੀਨੀਅਮ ਦਾ ਕੰਮ ਹੋ ਗਿਆ ਜੀ, ਆਪਣੇ ਫੈਂਸੀ ਗੇਟ ਹੋ ਗਏ।
ਹਾਂਜੀ, ਹਾਂ, ਹੂੰ, ਐਲੂਮੀਨੀਅਮ ਦਾ ਕੰਮ ਹੋ ਗਿਆ। ਹਾਂਜੀ,
ਖਾਸ ਤਾਂ ਜੀ ਆਪਣੀ ਚੁਗਾਠ ਲੋਕ ਵਾਲੀ ਹੋਊਗੀ, ਇਹਦੇ ਤੇ ਵੈਲਡਿੰਗ ਨਹੀਂ ਹੋਊਗਾ ਜੀ ਕਿਤੇ ਵੈਲਡਿੰਗ।
ਲੋਕ ਵਾਲੀ ਹੋਊਗੀ। ਠੀਕ ਹੈ ਜੀ। ਇਹ ਫਾਇਦਾ ਕੀ ਹੁੰਦਾ ਬਈ ਇਹਦਾ ਲੋਕ ਵਾਲੀ ਦਾ, ਜੇ ਆਪਾਂ ਲੋਕਲ ਦੀ ਗੱਲਬਾਤ ਕਰੀਏ? ਲੈ ਵੀ ਮਿੱਤਰੋ, ਦੇਖ ਸਕਦੇ ਹੋ ਬਈ ਤਿੰਨ ਸੌ ਚਾਰ ਗ੍ਰੇਡ ਦਾ ਮਾਲ ਆ ਨਾ ਜੀ।
ਹਾਂਜੀ ਹਾਂ ਹਾਂ, ਇਹ ਤਿੰਨ ਸੌ ਚਾਰ ਆਈ ਆ, ਸਾਹਮਣੇ ਲਿਖਿਆ ਪਿਆ ਜੀ।
ਠੀਕ ਹੈ ਜੀ।
ਆਪਣੇ ਹਰੇਕ ਪਾਈਪ ਦੇ ਉੱਤੇ ਮੋਹਰ ਲੱਗੀ ਹੋਈ ਹੈ।
ਲੈ ਮਿੱਤਰੋ, ਕੇ ਕੇ ਸਟੀਲ ਵਰਕਸ ਲੌਂਗੋਵਾਲ ਖੜਿਆਂਗੇ। ਤੁਸੀਂ ਬਾਈ ਜੇ ਕੋਈ ਵੀ ਮੇਰਾ ਵੀਰ ਬਾਈ ਘਰ ਪਾ ਰਿਹਾ, ਕੋਈ ਕੋਠੀ ਤਿਆਰ ਕਰ ਰਿਹਾ, ਕੋਈ ਦੁਕਾਨ, ਹੋਟਲ, ਤਾਂ ਬਾਈ ਆਪਾਂ ਨੂੰ ਇਹ ਚੀਜ਼ਾਂ ਦੀ ਲੋੜ ਪੈਣੀ ਹੀ ਪੈਣੀ ਆ ਹੁਣ, ਠੀਕ ਹੈ ਜੀ, ਕਿਉਂਕਿ ਬਾਈ ਇਹ ਨਵੇਂ ਜ਼ਮਾਨੇ ਦੇ ਨਵੀਆਂ ਚੀਜ਼ਾਂ ਆ ਗਈਆਂ, ਠੀਕ ਹੈ ਜੀ। ਤੇ ਵੀਰਾਂ ਦਾ ਕੰਮ ਬਈ ਇੱਕ ਨੰਬਰ ਹੁੰਦਾ ਹੈਗਾ। ਬਾਈ ਕਹਿੰਦਾ ਵੀ ਸਾਡਾ ਕੰਮ ਇੱਕ ਨੰਬਰ ਹੈਗਾ, ਉਹੀ ਨਹੀਂ ਤੁਸੀਂ ਆ ਕੇ ਇੱਥੇ ਚੈੱਕ ਕਰਕੇ ਜਾ ਸਕਦੇ ਹੋ, ਕਿਉਂਕਿ ਬਾਈ ਲਗਭਗ ਸੋਲਾਂ ਸਤਾਰਾਂ ਸਾਲ ਹੋ ਗਏ ਵੀਰਾਂ ਨੂੰ ਕੰਮ ਕਰਦਿਆਂ ਨੂੰ ਨਾ, ਤੇ ਕੰਮ ਬਾਈ ਇੱਕ ਨੰਬਰ ਹੁੰਦਾ। ਤੁਸੀਂ ਲੋਹੇ ਦਾ, ਸਟੀਲ ਦਾ ਤੇ ਬਾਈ ਕੋਈ ਵੀ ਕੰਮ ਵੀਰਾਂ ਤੋਂ ਕਰਵਾ ਸਕਦੇ ਹੋਗੇ। ਬਾਕੀ ਗੱਲਬਾਤ ਕਰਦੇ ਆ ਵੀ ਕਿਹੜੇ ਕਿਹੜੇ ਕੰਮ ਵੀਰ ਜਿਹੜੇ ਕਰ ਦਿੰਦੇ ਨੇ ਨਾ, ਗੱਲਬਾਤ ਕਰਦੇ ਆ। ਤੇ ਬਾਈ ਲੱਗੇ ਪਏ ਨੇ ਕੰਮ ਕਰਨ ਬਾਈ, ਕਿਉਂਕਿ ਬਾਈ ਆਰਡਰ ਜਿਹੜੇ ਆਉਂਦੇ ਰਹਿੰਦੇ ਨੇ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਵੀਰ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ ਵਧੀਆ, ਤੁਸੀਂ ਦੱਸੋ?
ਠੀਕ ਆ ਬਾਈ ਜੀ। ਕੀ ਨਾਮ ਬਾਈ ਜੀ ਆਪਣਾ ਜੀ?
ਕੁਲਵਿੰਦਰ ਹੈ ਜੀ।
ਕੁਲਵਿੰਦਰ, ਠੀਕ ਹੈ ਵੀਰੇ।
ਹਾਂਜੀ,
ਕਿੰਨਾ ਟਾਈਮ ਹੋ ਗਿਆ ਬਾਈ ਜੀ ਆਪਾਂ ਨੂੰ ਕੰਮ ਕਰਦਿਆਂ ਨੂੰ ਜੀ?
ਚੌਦਾਂ ਪੰਦਰਾਂ ਸਾਲ ਹੋ ਗਏ ਆਪਾਂ ਨੂੰ।
ਚੌਦਾਂ ਪੰਦਰਾਂ ਸਾਲ ਹੋ ਗਏ।
ਹਾਂਜੀ,
ਠੀਕ ਹੈ ਜੀ। ਕੰਮ ਕਿਵੇਂ ਹੁੰਦਾ ਆਪਣਾ, ਜੇ ਕੰਮ ਦੀ ਗੱਲਬਾਤ ਕਰੀਏ ਜੀ?
ਕੰਮ ਆਪਣਾ ਇੱਕ ਨੰਬਰ ਕੰਮ ਹੋਊਗਾ ਜੀ।
ਅੱਛਾ ਜੀ,
ਹਾਂਜੀ, ਇੱਕ ਨੰਬਰ ਕੰਮ ਹੋਊਗਾ, ਤਸੱਲੀ ਬਖਸ਼ ਕੰਮ ਹੋਊਗਾ ਜੀ।
ਹਾਂ, ਤਸੱਲੀ ਬਖਸ਼ ਕੰਮ ਹੋਊਗਾ।
ਹੈਵੀ ਕੰਮ ਕਰਦੇ ਹਾਂ ਆਪਾਂ, ਕੋਈ ਨੋਰਮਲ ਕੰਮ ਨਹੀਂ ਕਰਦੇ।
ਠੀਕ ਹੈ ਜੀ। ਕਿਹੜਾ ਕਿਹੜਾ ਕੰਮ ਹੁੰਦਾ ਆਪਣੇ ਕੋਲੇ ਜੇ ਆਪਾਂ ਕੰਮ ਦੀ ਗੱਲਬਾਤ ਕਰੀਏ ਜੀ?
ਕੰਮ ਦੀ ਆਪਾਂ ਆਪਣੇ ਕੋਲ ਸਟੀਲ ਦਾ ਹੀ, ਸਟੀਲ ਦੇ ਰੇਲਿੰਗ ਹੋ ਗਈ, ਜਿੱਦਾਂ ਕਿ ਜੰਗਲੇ ਹੋ ਗਏ, ਸਟੀਲ ਦੇ ਗੇਟ ਹੋ ਗਏ, ਐਲੂਮੀਨੀਅਮ ਦਾ ਕੰਮ ਹੋ ਗਿਆ ਜੀ, ਆਪਣੇ ਫੈਂਸੀ ਗੇਟ ਹੋ ਗਏ, ਉਹ ਇੱਦਾਂ ਦਾ ਕੰਮ ਕਰਦੇ ਜੀ ਆਪਾਂ।
ਹਾਂਜੀ, ਹਾਂ, ਹੂੰ, ਐਲੂਮੀਨੀਅਮ ਦਾ ਕੰਮ ਹੋ ਗਿਆ। ਹਾਂਜੀ, ਠੀਕ ਆ ਜੀ। ਤੇ ਇਹ ਚਗਾਠਾਂ ਆ ਗਿਆ ਨਾ ਬਾਈ ਜੀ?
ਹਾਂ ਜੀ, ਚੁਗਾਠਾਂ ਦਾ ਹੋ ਗਿਆ।
ਠੀਕ ਹੈ, ਚਗਾਠਾ ਆ ਗਿਆ ਬਈ, ਦੇਖ ਸਕਦੇ ਬਾਈ ਜੀ। ਕਿੱਥੇ ਕਿੱਥੇ ਤੱਕ ਆਪਾਂ ਕੰਮ ਕਰ ਲਿਆ ਬਾਈ ਹੁਣ ਤੱਕ ਜੀ?
ਹੁਣ ਆਪਾਂ ਜੀ ਜੰਮੂ ਕਸ਼ਮੀਰ ਤੱਕ ਕੰਮ ਕਰ ਲਿਆ ਜੀ।
ਜੰਮੂ ਕਸ਼ਮੀਰ ਤੱਕ ਕੰਮ ਕਰ ਲਿਆ।
ਹਾਂਜੀ ਹਾਂਜੀ।
ਠੀਕ ਹੈ ਜੀ। ਲਾਂਬਾ ਲੂੰਬਾ ਤਾਂ ਨਹੀਂ ਆਇਆ ਕੋਈ, ਜੇ ਆਪਾਂ ਲਾਂਬੇ ਦੀ ਗੱਲਬਾਤ ਕਰੀਏ ਜੀ?
ਨਹੀਂ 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 ਨਹੀਂ, ਲਾਂਭਾ ਆਪਾਂ ਨੂੰ ਕੋਈ ਨਹੀਂ ਆਉਂਦਾ ਜੀ।
ਲਾਂਬਾ ਆਉਂਦਾ ਨਹੀਂ ਹੈ, ਕਿਉਂਕਿ ਬਾਈ ਕੰਮ ਇੱਕ ਨੰਬਰ ਹੁੰਦਾ ਹੈਗਾ, ਲਾਂਭਿਆਂ ਦਾ ਕੰਮ ਨਹੀਂ ਹੈਗਾ, ਕਿਉਂਕਿ ਬਾਈ ਲਗਭਗ ਪੰਦਰਾਂ ਸੋਲਾਂ ਸਾਲ ਹੋ ਗਏ ਕੰਮ ਕਰਦੇ ਨੂੰ ਨਾ ਬਾਈ ਜੀ।
ਨਹੀਂ, ਲਾਂਭਾ ਹੀ ਨਹੀਂ। ਹਾਂਜੀ ਹਾਂਜੀ, ਫੁੱਲ ਐਕਸਪੀਰੀਅੰਸ ਹੈ ਜੀ, ਫੁੱਲ ਐਕਸਪੀਰੀਅੰਸ ਹੈ।
ਫੁੱਲ ਐਕਸਪੀਰੀਅੰਸ ਆ। ਠੀਕ ਹੈ ਜੀ। ਸਫਾਈ ਪੂਰੀ ਆ ਕੰਮ ਦੇ ਵਿੱਚ।
ਸਫਾਈ ਪੂਰੇ ਤੁਹਾਡੇ ਸਾਹਮਣੇ ਹੈ ਜੀ।
ਠੀਕ ਹੈ ਜੀ। ਜੇ ਆਪਾਂ ਇਹਦੀ ਗੱਲਬਾਤ ਕਰੀਏ ਬਾਈ ਜੀ ਹਨਾ ਜੀ, ਚਗਾਠਾਂ ਦੀ ਜੀ, ਦੱਸੋ ਬਾਈ ਜੀ, ਖਾਸ ਕੀ ਹੈ ਆਪਣੀ ਚਗਾਠਾਂ ਦੇ ਵਿੱਚ ਜੀ?
ਹਾਂਜੀ, ਖਾਸ ਤਾਂ ਜੀ ਆਪਣੀ ਚੁਗਾਠ ਲੋਕ ਵਾਲੀ ਹੋਊਗੀ, ਇਹਦੇ ਤੇ ਵੈਲਡਿੰਗ ਨਹੀਂ ਹੋਊਗਾ ਜੀ ਕਿਤੇ।
ਲੋਕ ਵਾਲੀ ਹੋਊਗੀ। ਠੀਕ ਹੈ ਜੀ। ਇਹ ਫਾਇਦਾ ਕੀ ਹੁੰਦਾ ਬਈ ਇਹਦਾ ਲੋਕ ਵਾਲੀ ਦਾ, ਜੇ ਆਪਾਂ ਲੋਕਲ ਦੀ ਗੱਲਬਾਤ ਕਰੀਏ?
ਵੈਲਡਿੰਗ ਲੋਕ ਵਾਲੀ ਦਾ ਜੀ ਇਹ ਆ, ਮਤਲਬ ਕਿ ਜਿੱਥੇ ਆਪਾਂ ਵੈਲਡ ਕਰਦੇ ਆਂ ਜੀ ਉੱਥੇ ਜਰ ਪੈਂਦੇ ਆ।
ਹਾਂਜੀ, ਹਾਂ,
ਆਪਣੀ ਚੁਗਾਠ ਤੇ ਵੈਲਡਿੰਗ ਬਹੁਤ ਘੱਟ ਹੋਊਗੀ।
ਠੀਕ ਹੈ ਜੀ। ਕੱਲਾ ਯਾਨੀ ਕਿ ਉੱਪਰ ਉੱਪਰ ਜੋੜਾਂ ਚ ਹੋਊਗੀ ਜਿੱਥੇ ਉਹ ਆ ਗਈ ਜ਼ਰੂਰਤ ਆ ਇਹਦਾ।
ਹਾਂ, ਬਸ ਮੇਨ ਜਗ੍ਹਾ 'ਚ ਹੋਊ ਜਿੱਥੇ ਆਪਾਂ ਨੂੰ ਜ਼ਰੂਰਤ ਹੈ, ਆਮ ਜਗ੍ਹਾ 'ਤੇ ਕੋਈ ਟਾਂਕਾ ਨਹੀਂ ਲਾਵਾਂਗੇ ਅਸੀਂ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਨਹੀਂ ਆ ਮੈਂ ਇੱਥੇ ਉਹ ਹੁੰਦੇ ਵੈਲਡਿੰਗ ਹੁੰਦੇ ਸਾਰੇ ਬਾਈ।
ਹਾਂ, ਨਹੀਂ, ਸਾਰੇ ਉਰੇ ਵੈਲਡਿੰਗ ਲਾਈ ਹੁੰਦੀ ਆ ਥੋੜ੍ਹੇ ਥੋੜ੍ਹੇ ਟਾਂਕਿਆਂ ਨਾਲ, ਸਾਰਾ ਬਾਜੂ ਵੈਲਡਿੰਗ ਨਾਲ ਭਰਿਆ ਪਿਆ ਹੁੰਦਾ।
ਅੱਛਾ ਜੀ, ਅੱਛਾ ਜੀ।
ਆਪਣੇ ਤੇ ਕੋਈ ਵੈਲਡਿੰਗ ਨਹੀਂ ਹੈਗੀ, ਸਾਰਾ ਲੋਕ ਆ ਜੀ।
ਲੋਕ ਆ ਜੀ, ਦੋ ਇੰਚੀ ਚੌੜਾ ਮਾਲ ਆ।
ਆਪਣਾ ਦੋ ਇੰਚੀ ਚੌੜਾ ਮਾਲ ਆ ਜੀ। ਹਾਂ ਜੀ, ਦੋ ਇੰਚੀ ਚੌੜਾ ਗਾ ਜੀ।
ਠੀਕ ਹੈ ਬਾਈ, ਦੇਖ ਸਕਦੇ ਹੋਗੇ। ਤੇ ਆਪਣੀ ਆ ਜਿਹੜੀਆਂ ਗਰਿੱਲਾਂ ਹੁੰਦੀਆਂ ਨੇ ਵਿੱਚ, ਜੇ ਆਪਾਂ ਇਹਦੀ ਗੱਲਬਾਤ ਕਰੀਏ ਜੀ।
ਹਾਂਜੀ ਹਾਂਜੀ, ਇਹ ਹੈ ਆਪਣੀ ਗਰਿੱਲ ਆ ਜੀ, ਇਹ ਆਪਣੀ ਤਿੰਨ ਸੌ ਚਾਰ ਚ ਪਾਉਂਦੇ ਜੀ ਆਪਾਂ ਵਧੀਆ ਚ।
ਵਧੀਆ ਚਾ।
ਇਹ 'ਚ ਕੋਈ ਲਾਂਭਾ ਨਹੀਂ ਹੈਗਾ ਜੀ ਇਹਦਾ।
ਅੱਛਾ,
ਹਾਂ, ਇਹਦੀ ਅੱਜ ਤੱਕ ਕੋਈ ਕੰਪਲੇਂਟ ਨਹੀਂ ਆਈ। ਨਹੀਂ ਪਾਈਪ ਆਪਣੇ ਲਾਲ ਜਿਹੇ ਹੋ ਜਾਂਦੇ ਨੇ, ਜਰ ਫੜ ਜਾਂਦੇ ਨੇ, ਇਹ 'ਚ ਕੋਈ ਜਰ ਨਹੀਂ ਫੜਦਾ ਜੀ ਪਾਈਪ ਆਪਣੇ।
ਠੀਕ, ਹਾਂਜੀ, ਠੀਕ ਹੈ ਜੀ। ਯਾਨੀ ਕਿ ਆਹ ਜਿਹੜਾ ਆਹ ਪਾਈਪ ਆਪਾਂ ਵਰਤਦੇ ਹਾਂ ਜੀ। ਲੈ ਵੀ ਮਿੱਤਰੋ, ਦੇਖ ਸਕਦੇ ਹੋਗੇ ਬਈ ਤਿੰਨ ਸੌ ਚਾਰ ਗ੍ਰੇਡ ਦਾ ਮਾਲ ਆ ਨਾ ਜੀ।
ਹਾਂਜੀ ਹਾਂ ਹਾਂ, ਇਹ ਤਿੰਨ ਸੌ ਚਾਰ ਆਈ ਆ, ਸਾਹਮਣੇ ਲਿਖਿਆ ਪਿਆ ਜੀ।
ਠੀਕ ਹੈ ਜੀ,
ਆਪਣੇ ਹਰੇਕ ਪਾਈਪ ਦੇ ਉੱਤੇ ਮੋਹਰ ਲੱਗੀ ਹੋਈ, ਗਰ ਗਰੰਟੀ ਵਾਲਾ ਕੰਮ ਹੋਊਗਾ।
ਠੀਕ ਹੈ, ਗਰੰਟੀ ਵਾਲਾ ਕੰਮ ਹੀ ਆ।
ਹਾਂਜੀ, ਨਹੀਂ ਜਰ ਦੀ ਆਪਾਂ ਗਰੰਟੀ ਹੈ ਜੀ, ਗਰੰਟੀ ਹੈ, ਫੁੱਲ ਗਰੰਟੀ ਹੈ ਜੀ।
ਜਰ ਤਾਂ ਨਹੀਂ ਪੈਂਦੀ ਹੈਗੀ? ਫੁੱਲ ਗਰੰਟੀ ਆਪਣੀ ਜਰ ਦੀ। ਲੈ ਵੀ ਬਾਈ ਕਹਿੰਦਾ ਵੀ ਫੁੱਲ ਗਰੰਟੀ ਹੈ ਵੀ ਜਰ ਨਹੀਂ ਪਊ ਹਨਾ। ਇਹ ਤਾਂ ਆ ਗਿਆ ਜੀ, ਮੋਰੀਆਂ ਆ ਗਈਆਂ ਨਾ ਆਪਣੀਆਂ ਜੀ।
ਹਾਂਜੀ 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 ਹਾਂ, ਇਹ ਆਪਣੇ ਗੇਟ ਆ ਗਏ।
ਠੀਕ ਹੈ, ਵਿੰਡੋ ਆ ਗਈਆਂ ਜੀ। ਤੇ ਇਹ ਆ ਗਏ ਗੇਟ ਜੀ।
ਹਾਂ ਜੀ,
ਹਾਂਜੀ, ਇਹਦੇ ਵਿੱਚ ਕਿਵੇਂ ਹੁੰਦਾ, ਕੀ ਗੱਲਬਾਤ ਹੁੰਦੀ ਹੈ ਜੀ?
ਇਹਦੇ ਵਿੱਚ ਇਹ ਗੱਲਬਾਤ ਹੁੰਦੀ ਜੀ, ਇਹਦੇ ਆਪਣਾ ਕਬਜ਼ਾ ਵਧੀਆ ਲਾਉਂਦੇ ਆ ਜੀ। ਹਾਂ, ਤੁਹਾਨੂੰ ਦਿਖਾ ਦਿੰਦੇ ਆ ਜੀ।
ਕਬਜ਼ਾ, ਠੀਕ ਹੈ ਜੀ, ਠੀਕ ਹੈ ਜੀ।
ਹਾਂ ਜੀ, ਤੇ ਹਾਂ ਆਹ ਦੇਖੋ ਜੀ।
ਕਬਜ਼ਾ ਦਿਖਾਇਓ ਵੀ, ਚੱਕ ਕੇ ਦਿਖਾਓ ਕਬਜ਼ਾ ਨਾ, ਇਹਦੇ ਜਿਹੜੇ ਲੱਗੇ ਹੋਏ ਨੇ।
ਹਾਂਜੀ ਹਾਂਜੀ, ਆਹ ਦੇਖੋ ਜੀ, ਕਬਜ਼ਾ ਆਪਣਾ ਵਧੀਆ ਹੈਵੀ ਚ ਹੈ ਜੀ।
ਠੀਕ ਹੈ ਜੀ। ਕਿਹੜਾ ਕਬਜ਼ਾ ਲੱਗਿਆ ਹੋਇਆ? ਆਪਾਂ ਕਬਜ਼ੇ ਦੀ ਗੱਲਬਾਤ ਕਰੀਏ ਜੀ, ਕਿਹੜਾ ਵਰਤ ਰਹੇ ਆਪਾਂ ਕਬਜ਼ਾ ਜੀ?
ਸੀ ਐਨ ਦਾ ਗਈ।
ਸੀ ਐਨ ਦਾ ਕਬਜ਼ਾ ਹੈ, ਠੀਕ ਹੈ ਜੀ।
ਹਾਂ ਜੀ ਹਾਂ, ਸੀ ਐਨ ਦਾ ਕਬਜ਼ਾ। ਇੱਕ ਆਹ ਮਾਂਗਰ ਦੇਖੋ ਜੀ ਮਾੜਾ ਜੀ, ਆਹ ਮਾਂਗਰ ਆ ਇਹਦੇ ਨਾਲ ਹੀ।
ਕੀ ਦਿਖਾਵਾਂ ਇੱਧਰ?
ਨਹੀਂ ਆਪਾਂ ਉਹ ਵੈਲਡ ਕਰ ਦਿੰਦੇ ਨੇ, ਆਪਾਂ ਇਹ ਮਾਂਗਰ ਫੱਟੀ ਪਾਉਂਦੇ ਆ ਵੀ ਜਿਹੜੀ ਢਿੰਬਰੀਆਂ ਨੇ ਉਹਨਾਂ ਨੂੰ ਜਰ ਨਾ ਪਵੇ ਜੀ।
ਹਾਂਜੀ, ਅੱਛਾ ਜੀ। ਹੂੰ, ਅੱਛਾ, ਇਹ ਚੀਜ਼ ਆ ਨਾ ਜੀ, ਇਹ ਨਵੀਂ ਦੇਖੀ ਯਾਰ ਮੈਂ ਨਹੀਂ।
ਹਾਂਜੀ ਹਾਂਜੀ ਹਾਂ ਜੀ ਹਾਂ ਜੀ।
ਅੱਗੇ ਬੈਲਟ ਹੁੰਦਾ ਨਾ ਵਿੱਚ ਨਟ ਪੈ ਕੇ।
ਅੱਗੇ ਅੱਗੇ ਵੈਲਡ ਹੁੰਦਾ ਜੀ, ਕਈ ਵਾਰੀ ਟਾਂਕਾ ਲੈ ਜਾਂਦਾ ਸੀ, ਉਹ ਸਲਿੱਪ ਹੋਈ ਜਾਂਦੀ ਢਿੰਬਰੀ, ਹੁਣ ਸਲਿੱਪ ਨਹੀਂ ਹੁੰਦੀ ਜੀ।
ਹਾਂਜੀ, ਸਲਿੱਪ ਹੋਈ ਜਾਂਦੀ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਇਹ ਕੰਪਲੀਟ ਹੈ ਜੀ।
ਲੈ ਵੀ ਇੱਧਰ ਦਿਖਾ ਦੇ ਕਬਜ਼ਾ ਬਈ, ਜਿਹੜੀ ਮੇਨ ਗੱਲ ਆ ਨਾ, ਗੇਟ ਇੱਥੇ ਖੜਨਾ ਹੁੰਦਾ।
ਹਾਂ ਜੀ, ਕਬਜ਼ਾ ਬਹੁਤ ਵਧੀਆ ਜੀ। ਹਾਂ ਜੀ ਹਾਂ, ਇਹ ਬਾਰਾਂ ਗੇਜ ਦਾ ਜੀ।
ਬਾਰਾਂ ਗੇਜ ਦਾ ਆ ਗਿਆ ਬਈ ਇਹ? ਇਹ ਸਟੀਲ ਹੀ ਆ ਗਿਆ ਜਾਂ ਫਿਰ ਕਿਵੇਂ ਜੀ?
ਨਾ, ਸਟੀਲ ਦਾ ਜੀ, ਪਿਓਰ ਸਟੀਲ ਹੈ ਜੀ।
ਪਿਓਰ ਸਟੀਲ ਦਾ। ਨਹੀਂ, ਪਿਓਰ ਸਟੀਲ ਦਾ ਮਹਿੰਗਾ ਲੱਗਿਆ ਹੋ ਜਾਣਗੇ ਜੇ ਗੱਲਬਾਤ ਕਰਨਾ ਜੀ।
ਹਾਂ ਜੀ, ਵਧੀਆ ਜੀ। ਹਾਂ ਜੀ ਹਾਂ ਜੀ, ਮਹਿੰਗਾ ਜੀ, ਮਹਿੰਗਾ।
ਲੈ ਵੀ ਮਿੱਤਰੋ, ਦੇਖ ਸਕਦੇ ਪਿਓਰ ਸਟੀਲ ਦਾ ਕਬਜ਼ਾ ਬਾਈ, ਇਹ ਦੇਖ।
ਹਾਂ, ਗਾਹਕ ਨੂੰ ਪੂਰਾ ਵਧੀਆ ਰੇਟ ਲਾਵਾਂਗੇ, ਆਪਣੇ ਤੋਂ ਵਧੀਆ ਰੇਟ ਕੋਈ ਨਹੀਂ ਦੇ ਸਕਦਾ ਜੀ।
ਹਾਂਜੀ, ਠੀਕ ਆ, ਠੀਕ ਹੈ ਜੀ। ਲੈ ਵੀ ਮਿੱਤਰੋ, ਯਾਨੀ ਕਿ ਬਾਈ ਜਾਇਜ਼ ਰੇਟ ਦੀ ਫੁੱਲ ਗਾਰੰਟੀ ਆ ਵੀ ਵੀਰਾਂ ਤੋਂ ਜਾਇਜ਼ ਰੇਟ ਕੋਈ ਲਾ ਨਹੀਂ ਸਕਦਾ।
ਹਾਂ ਜੀ, ਜਾਇਜ਼ ਜਾਇਜ਼ ਰੇਟਾਂ ਦੇ ਵਿੱਚ ਲਾਵਾਂਗੇ।
ਫੁੱਲ ਗਾਰੰਟੀ ਹੈ ਜੀ, ਫੁੱਲ ਗਾਰੰਟੀ ਹੈਗੀ।
ਹਾਂਜੀ ਹਾਂਜੀ, ਫੁੱਲ ਗਾਰੰਟੀ ਹੈ ਜੀ।
ਤੇ ਇੱਕ ਇਹ ਆ ਗਿਆ ਬਾਈ ਜੀ, ਇਹ ਮੇਨ ਗੇਟ ਆ ਗਿਆ ਨਾ ਬਾਈ।
ਇਹ ਮੇਨ ਆ ਗਿਆ। ਹਾਂ ਜੀ
ਠੀਕ ਹੈ ਜੀ। ਚੌੜਾ ਬਹੁਤ ਹੁੰਦਾ ਨਾ ਇਹ?
ਹਾਂ, ਇਹ ਮੇਨ ਹੁੰਦਾ ਹੀ ਇਹ।
ਇਹ ਚ ਵੀ ਉਹੀ ਕੁਛ ਸਾਰਾ ਕੁਛ।
ਹਾਂ, ਇਹਦਾ ਵੀ ਉਹੀ ਪ੍ਰੋਸੈਸ ਹੈ ਜੀ।
ਇਹ ਚਾਦਰ ਕਿਹੜੀ ਹੁੰਦੀ ਜੇ ਆਪਾਂ ਚਾਦਰ ਦੀ ਗੱਲਬਾਤ ਕਰੀਏ ਜੀ?
ਚਾਦਰ ਆਪਣੀ ਟਾਟਾ ਦੀ ਹੈ ਜੀ।
ਟਾਟਾ ਦੀ। ਲੈ ਮਿੱਤਰੋ, ਆ ਦਿਖਾ ਦੇ, ਮੋਹਰ ਦਿਖਾ ਦੇ ਬਈ, ਟਾਟਾ ਦੀ ਹੁੰਦੀ ਹੈ, ਟਾਟਾ ਦੀ ਚਾਦਰ ਆ ਬਈ ਹਨਾ।
ਹਾਂ ਜੀ, ਮੋਹਰ ਲੱਗੇ, ਟਾਟਾ ਦੀ ਚਾਦਰ ਹੈ ਜੀ। ਹਾਂਜੀ
ਠੀਕ ਹੈ ਜੀ। ਤੇ ਇੱਕ ਆਪਣਾ ਕੰਮ ਹੁੰਦਾ ਆਹ ਗੇਟਾਂ ਦਾ ਜੀ, ਇਹ ਲੋਹੇ ਵਾਲੇ ਗੇਟ ਆ ਗਏ ਜੀ।
ਹਾਂਜੀ, ਇੱਕ ਆਪਣੇ ਗੇਟ। ਹਾਂ ਜੀ ਹਾਂ ਜੀ।
ਠੀਕ ਹੈ ਜੀ। ਇਹ 'ਚ ਆਪਾਂ ਕਿਹੜੀਆਂ ਕਿਹੜੀਆਂ ਵੈਰਾਈਟੀਆਂ ਤਿਆਰ ਕਰ ਲੈਂਦੇ ਆ ਬਈ ਇਹ ਚੀਜ਼ਾਂ ਦੇ ਵਿੱਚ ਜੀ?
ਇਹ 'ਚ ਆਪਾਂ ਸਟੀਲ ਦੇ ਗੇਟ ਵੀ ਬਣਾ ਲੈਂਦੇ ਹਾਂ ਜੀ।
ਹਾਂਜੀ, ਠੀਕ ਆ।
ਹਾਂ ਜੀ, ਬਣਾਉਂਦੇ ਹੈਗੇ ਜੀ। ਫਾਈਬਰ ਦੇ ਹੋ ਜਾਂਦੇ ਨੇ ਜੀ।
ਫਾਈਬਰ ਵਾਲੇ ਵੀ ਹੋ ਜਾਂਦੇ ਨੇ।
ਹਾਂ ਜੀ, ਸਟੀਲ ਦੇ ਜਿਹੜੇ ਆਪਣੇ ਨਵੇਂ ਫੈਂਸੀ ਗੇਟ ਚੱਲਦੇ ਨੇ ਜੀ, ਜਿੱਦਾਂ ਕਿ ਸਟੀਲ ਦੇ ਮਾਰ ਕੇ ਲੱਗੇ ਹੁੰਦੇ ਨੇ ਉਹ ਵੱਡੇ ਵੱਡੇ ਜੀ, ਉਹ ਸਾਰੇ ਆਪਾਂ ਤਿਆਰ ਕਰਦੇ ਹਾਂ ਜੀ।
ਹੂੰ, ਤਿਆਰ ਕਰ ਦਿਓਗੇ।
ਹਾਂਜੀ ਹਾਂਜੀ
ਲੈ ਮਿੱਤਰੋ, ਤੁਸੀਂ ਇਹ ਵੀ ਗੇਟ ਯਾਨੀ ਕਿ ਤਿਆਰ ਕਰਵਾ ਸਕਦੇ ਹੋ ਵੀਰਾਂ ਤੋਂ। ਤੇ ਇੱਕ ਆਪਣਾ ਕੰਮ ਆ ਜੀ ਆਹ ਜਾਲੀਆਂ ਦਾ, ਇਹ ਇਹ ਵੀ ਦੱਸ ਦਈਏ ਮਾੜਾ ਜਿਹਾ ਜੀ, ਕੀ ਚੀਜ਼ ਹੁੰਦੀ ਹੈ ਜੀ ਇਹ?
ਹਾਂਜੀ।
ਇਹ ਪਿੰਜਰੇ ਨਹੀਂ, ਅੱਜ ਕੱਲ੍ਹ ਲੋਕਾਂ ਨੂੰ ਬਹੁਤ ਸ਼ੌਂਕ ਆ ਜੀ ਕੁੱਤਿਆਂ ਦਾ ਜੀ, ਨਿੱਕੇ ਨਿੱਕੇ ਕੁੱਤੇ ਰੱਖਦੇ ਨੇ, ਵੱਡੇ ਕੁੱਤੇ ਰੱਖਦੇ ਨੇ, ਇਹ ਉਹਨਾਂ ਵਾਸਤੇ ਪਿੰਜਰੇ ਬਣਾਏ ਜਾਂਦੇ ਨੇ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਮੁਰਗੀਆਂ ਵਾਲਿਆਂ ਵਾਸਤੇ ਵੀ ਤਿਆਰ ਕਰ ਦੋਗੇ ਜੇ ਕੋਈ ਮੁਰਗੀ ਵਾਲਿਆਂ ਵਾਸਤੇ?
ਹਾਂ ਜੀ, ਹਾਂ ਜੀ, ਮੁਰਗੀਆਂ ਵਾਸਤੇ ਜੀ।
ਮੁਰਗੇ ਵਾਸਤੇ ਵੀ ਤਿਆਰ ਕਰ ਦੋਗੇ ਜੀ?
ਹਾਂ ਜੀ, ਹਾਂ ਜੀ।
ਲੈ ਠੀਕ ਆ।
ਗੇਟ ਇਹਦਾ ਪਰਲੀ ਸਾਈਡ ਆ ਗਿਆ ਜੀ। ਇਹ ਕੁੱਤਿਆਂ ਵਾਸਤੇ ਬਹੁਤ ਵਧੀਆ ਪਿੰਜਰੇ ਨੇ ਜੀ, ਫੁੱਲ ਹੈਵੀ ਚ ਜੀ।
ਤੇ ਮਿੱਤਰੋ ਇਹ ਵੀ ਤੁਸੀਂ ਚੀਜ਼ ਤਿਆਰ ਕਰਵਾ ਸਕਦੇ ਹੋ ਨਾ, ਦੇਖ ਸਕਦੇ ਹੋ ਨਾ। ਤੇ ਠੀਕ ਹੈ ਜੀ, ਅੱਛਾ ਜੀ,
ਮੁਰਗੀਆਂ ਵਾਸਤੇ ਆ ਪਤਲੀ ਜੀ, ਇਹ ਕੁੱਤਿਆਂ ਵਾਸਤੇ ਜੀ।
ਹਾਂ
ਇਹ ਮੁਰਗੀਆਂ ਵਾਲੀ ਆ ਗਈ ਜੀ।
ਇਹ ਅੱਧਾ ਇੰਚੀ, ਉਹ ਇੰਚੀ ਜੀ।
ਠੀਕ ਹੈ, ਲੈ ਵੀ ਇਹ ਆ ਗਈ ਮੁਰਗੀ ਵਾਲੀ ਹੈ ਨਾ,
ਹਾਂ ਜੀ।
ਹਾਂਜੀ
ਦੇਖ ਸਕਦੇ ਹੋ ਬਾਈ, ਚੈੱਕ ਕਰੋ ਬਾਈ। ਇਹ ਵੀ ਬਾਈ ਤੁਸੀਂ ਕਰਵਾ ਸਕਦੇ ਹੋਗੇ। ਹੋਰ ਕੀ ਕੀ ਹੁੰਦਾ ਬਾਈ ਆਪਣੇ ਕੋਲੇ? ਕੁਲਵਿੰਦਰ ਬਾਈ ਆ ਜਾ ਬਾਈ, ਅੰਦਰ ਹੀ ਆ ਜਾ ਨਾ। ਹੋਰ ਬਾਈ ਕੀ ਕੀ ਹੁੰਦਾ ਆਪਣੇ ਕੋਲ ਇਸ ਤੋਂ ਬਿਨਾਂ?
ਹੋਰ ਜੀ ਆਪਾਂ ਬਸ ਮਤਲਬ ਕਿ ਕੋਠੀ 'ਚ ਕੋਈ ਵੀ ਕੰਮ ਹੋਵੇ ਜੀ, ਲੱਕੜ ਤੋਂ ਛੱਡ ਕੇ ਬਾਕੀ ਸਾਰਾ ਆਪਾਂ ਕਰਦੇ ਹਾਂ।
ਠੀਕ ਆ, ਸਾਰਾ ਕੰਮ ਕਰ ਦੋਗੇ।
ਹਾਂ ਜੀ, ਹਾਂ।
ਠੀਕ ਹੈ ਜੀ। ਆਉਣਾ ਕਿੱਥੇ ਪਊਗਾ ਜੇ ਆਪਾਂ ਆਉਣਾ ਹੋਵੇ ਬਾਈ?
ਆਉਣਾ ਜੀ ਆਪਾਂ ਲੋਹਾ ਖੇੜਾ ਵਾਲੀ ਸੜਕ 'ਤੇ ਰਾਮਬਾਗ ਦੇ ਜਮਾਂ ਬਿਲਕੁਲ ਨਾਲ ਆਪਣੀ ਸ਼ੌਪ ਹੈ।
ਠੀਕ ਆ, ਠੀਕ ਆ ਜੀ। ਆਪਾਂ ਨੂੰ ਕਿੰਨਾ ਐਡਵਾਂਸ ਪਹਿਲਾਂ ਕਰਨਾ ਪਊਗਾ ਜੇ ਕਿਸੇ?
ਪੱਚੀ ਪਰਸੈਂਟ ਪਹਿਲਾਂ ਕਰਨਾ ਪਊਗਾ ਜੀ।
ਪੱਚੀ ਪਰਸੈਂਟ ਪਹਿਲਾਂ ਕਰਨਾ ਪਊਗਾ।
ਹਾਂ ਜੀ, ਉਹ ਤੋਂ ਬਾਅਦ ਅਸੀਂ ਕੰਮ ਕਰ ਦਾਂਗੇ।
ਲੈ ਵੀ ਮਿੱਤਰੋ, ਪੱਚੀ ਪਰਸੈਂਟ ਐਡਵਾਂਸ ਦੇ ਕੇ ਤੁਸੀਂ ਵੀਰਾਂ ਤੋਂ ਕੰਮ ਕਰਵਾ ਸਕਦੇ ਹੋਗੇ। ਬਾਕੀ ਕੋਈ ਵੀ ਕੰਮ ਆ, ਲੋਹੇ ਦਾ, ਸਟੀਲ ਦਾ, ਜਿਸਤੀ ਦਾ, ਤੁਸੀਂ ਇੱਥੇ ਆ ਕੇ ਬਈ ਕੰਮ ਕਰਵਾ ਸਕਦੇ ਹੋ। ਨੰਬਰ ਬੋਲ ਦਿਓ ਬਾਈ ਇੱਕ ਵਾਰ।
ਨੱਬੇ ਪੰਜ ਸੌ ਤਰੇਹਠ ਜੀ, ਸਤਾਈ ਚਾਰ ਸੌ ਇੱਕ ਜੀ, ਇੱਕ ਨੰਬਰ ਹੋਏ ਨੱਬੇ ਪੰਜ ਸੌ ਤਰੇਹਠ ਜੀ, ਸਤਾਈ ਚਾਰ ਸੌ ਇੱਕ।
ਹਾਂਜੀ, ਦੁਬਾਰਾ ਫਿਰ ਬੋਲ ਦਿਓ। ਹਾਂਜੀ, ਠੀਕ ਹੈ ਜੀ। ਬਾਕੀ ਬਾਈ ਆ ਜਾਓ ਬਾਈ ਜੀ, ਇੱਕ ਆਹ ਬਾਈ ਹੁੰਦਾ ਨਾਲ। ਹਾਂਜੀ ਬਾਈ ਜੀ, ਹਾਂਜੀ, ਦੁਬਾਰਾ ਫਿਰ ਬੋਲ ਦਿਓ।
ਹਾਂਜੀ, ਨੜਿਨਵੇਂ ਇੱਕ ਸੌ ਪੰਤਾਲੀ ਸੱਠ ਪੰਜ ਸੌ ਚੌਦਾਂ ਜੀ। ਨੜਿਨਵੇਂ ਇੱਕ ਸੌ ਪੰਤਾਲੀ ਸੱਠ ਪੰਜ ਸੌ ਚੌਦਾਂ ਜੀ।
ਲੈ ਵੀ ਮਿੱਤਰੋ, ਇਹਨਾਂ ਨੰਬਰਾਂ ਦੇ ਉੱਪਰ ਸੰਪਰਕ ਕਰਕੇ ਬਈ ਤੁਸੀਂ ਸਟੀਲ ਦਾ, ਲੋਹੇ ਦਾ ਤੇ ਜਿਸਤੀ ਦਾ ਕੋਈ ਵੀ ਕੰਮ ਵੀਰਾਂ ਤੋਂ ਕਰਵਾ ਸਕਦੇ ਹੋਗੇ। ਆਉਣਾ ਤੁਸੀਂ ਬਾਈ ਜੀ ਲੌਂਗੋਵਾਲ ਲੋਹਾ ਖੇੜਾ ਵਾਲੀ ਸੜਕ ਦੇ ਉੱਤੇ। ਬਾਕੀ ਬਾਈ ਜੀ ਕਰ ਲਓ ਸੰਪਰਕ ਮਿੱਤਰੋ। ਧੰਨਵਾਦ, ਧੰਨਵਾਦ ਬਾਈ।